ਪਹਿਲੀ ਗੱਲ, ਦਵਾਈ ਲਈ ਧੱਕੇ ਖਾਣੇ ਪੈਂਦੇ ਆ, ਇੱਕ ਨਹੀਂ ਸੁਣਦੇ, ਇੱਧਰ ਜਾਓ, ਉੱਧਰ ਜਾਓ, ਉੱਧਰ ਜਾਓ। ਜਿਹੜੇ ਪੁਰਾਣੇ ਅੱਜ ਮਤਲਬ ਬੋਲਣ ਦੀ ਤਮੀਜ਼ ਜਰਾ ਮੈਂ ਤੂੰ ਤੜਾਕ ਕਰਕੇ ਮੈਂ ਇੱਧਰ ਚੱਲ, ਉੱਧਰ ਚੱਲ, ਆਹ ਕਰ, ਉਹ ਕਰ। ਲੈਟਰਿੰਗ ਦੀ ਤੰਗੀ ਇੱਥੇ, ਪਾਣੀ ਦੀ ਤੰਗੀ ਇੱਥੇ, ਪੀਣ ਵਾਲਾ ਪਾਣੀ ਇੱਥੇ ਹੈ ਨਹੀਂ। ਇੱਕ ਪੂਰੇ ਹਸਪੀਟਲ 'ਚ ਐਡਾ ਵੱਡਾ ਇੱਥੇ ਪਾਣੀ ਲੱਗਾ, ਭਾਂਡੇ ਇੱਥੇ ਧੋਣਾ, ਇੱਥੇ ਨਹੀਂ ਜੀ। ਆਪਾਂ ਜਾਈਏ ਕਿੱਥੇ, ਕਿਹਦੇ ਸਹਾਰੇ ਜਾਵਾਂਗੇ?
ਹੌਲੀ ਹੌਲੀ, ਆਰਾਮ ਨਾਲ,
ਹਾਂਜੀ, ਆਰਾਮ ਨਾਲ ਹੀ ਸਰ ਜੀ, ਆਰਾਮ ਨਾਲ ਹੀ ਸਰ ਜੀ। ਡਿਪੂ ਵਾਲੇ ਦੇ ਕੋਲ ਜਾਂਦੇ ਆ ਜੀ, ਕਣਕ ਨਹੀਂ ਦਿੰਦੇ।
ਤੂੰ ਹੁਣ ਇੱਥੇ ਕਣਕ ਦਾ ਕੰਮ ਨਹੀਂ, ਮੈਨੂੰ ਇਹਦੀ ਪ੍ਰੋਬਲਮ ਦੱਸ।
ਨਹੀਂ, ਨਹੀਂ, ਸਾਰੀ ਗੱਲਾਂ ਤੁਹਾਡੇ ਕੋਲ ਹੀ ਦੱਸਾਂਗੇ।
ਉੱਥੇ ਆ ਕੇ ਦਫ਼ਤਰ ਦੱਸੀ, ਇਹਦੀ ਇਹਦੀ ਦੱਸ ਕੀ ਪ੍ਰੋਬਲਮ।
ਇਹਦੀ ਪ੍ਰੋਬਲਮ ਤੇ ਇਹੀ ਹੈ, ਇਸ ਟਾਈਮ ਬਿਮਾਰ ਹੈ।
ਹੂੰ।
ਇਹਦਾ ਇਲਾਜ ਤਾਂ ਚੱਲ ਰਿਹਾ, ਹੁਣ ਕਹਿੰਦੇ ਮੈਂ ਸਾਰਾ ਚੈੱਕ ਕਰਾਈ ਆ, ਤੇਰਾਂ ਚੌਦਾਂ ਸੌ ਰੁਪਇਆ ਸਾਰਾ।
ਇਹਨੂੰ ਕੋਈ ਸੁਣ, ਇਹਦੇ ਲਈ ਕੋਈ ਹੁਣ ਜਿਹੜੀ ਕੋਈ ਚੀਜ਼ ਦੀ ਜ਼ਰੂਰਤ ਆ, ਉਹ ਦੱਸ ਮੈਨੂੰ।
ਹਾਂਜੀ, ਇਹਦੀ ਜ਼ਰੂਰਤ ਤਾਂ ਬਹੁਤ ਕੁਛ ਹੈ, ਦੇਖ ਲਓ ਤੁਹਾਡੇ ਸਾਹਮਣੇ।
ਮਾਤਾ ਜੀ, ਮੈਡੀਕਲੀ ਕੀ ਜ਼ਰੂਰਤ ਹੈ ਇਹ ਦੱਸੋ। ਜੋ ਕੋਈ ਡਾਕਟਰ ਨੇ ਇਹਨੂੰ ਦਵਾਈ ਦੱਸੀ, ਉਹ ਆਪਾਂ ਲੈਣੀ ਹੈ।
ਉਹ ਆਪਾਂ ਜੇ ਇੱਥੋਂ ਨਹੀਂ ਕੋਈ ਮਿਲਦੀ, ਮੈਂ ਬਾਹਰੋਂ ਲੈ ਕੇ ਦਿੰਨਾ ਇਹਨੂੰ, ਜੋ ਚਾਹੀਦਾ ਵਾ ਉਹ
ਕੋਈ ਕੀ ਕਰ ਸਕਦਾ ਉਹ ਦੱਸੋ।
ਇਹਨੂੰ ਇਸ ਟਾਈਮ ਤਾਂ ਕਹਿੰਦੇ ਇਹਨੂੰ ਰੇਸਾ ਹੋਈ ਹੋਈ ਹੈ।
ਲੈ ਕੇ ਦਵਾਂ। ਹਾਂ।
ਇਹਨੂੰ ਕਹਿੰਦੇ ਸੀ ਪਟਿਆਲੇ ਭੇਜਣ, ਪਰ ਸਰ ਜੀ ਮੈਂ ਪਟਿਆਲੇ ਕਦੀ ਜਾ ਨਹੀਂ ਸਕਦੀ, ਮੈਂ ਇਕੱਲਾ ਬੱਚਾ ਸੰਭਾਲ ਨਹੀਂ ਸਕਦੀ। ਮੈਂ ਕਿਹਾ ਮੇਰੀ ਕੁੜੀ ਦਾ ਇਲਾਜ ਇੱਥੇ ਕਰੋ।
ਇੱਥੇ ਹੋ ਜੂਗਾ।
ਹਾਂ, ਇੱਥੇ ਸਾਰਾ ਕੁਝ ਇਹਦਾ ਇੱਥੇ ਕਰੋ, ਮੇਰੀ ਕੁੜੀ ਠੀਕ ਹੋਣੀ ਚਾਹੀਦੀ।
ਹੁਣ ਮੈਂ ਨਾ ਆਪ ਮਾਤਾ ਆਇਆ ਹੀ ਇਹਦੇ ਕਰਕੇ ਆ, ਸੁਣ ਲੈ ਮੇਰੀ ਗੱਲ।
ਹਾਂਜੀ।
ਮੈਂ ਆਉਣਾ ਵਾਂ, ਮੈਂ ਡਾਕਟਰ ਨੂੰ ਪੁੱਛ ਕੇ ਜਿਹੜਾ ਕੰਮ ਇਹਦੇ ਅ, ਲਈ ਹੈਗਾ ਵਾ ਉਹ ਸਾਰਾ ਪੂਰਾ ਕਰਕੇ ਜਾਣਾ। ਜੋ ਇਹਦੇ ਡਾਕਟਰੀ ਲਈ ਚਾਹੀਦਾ ਵਾ ਉਹ ਮੈਂ ਕਰੂੰਗਾ, ਤੈਨੂੰ ਕਰਨ ਦੀ ਲੋੜ ਨਹੀਂ ਕਿ ਤੂੰ ਉੱਪਰ ਲੈ ਕੇ ਚੱਲ ਇਹਨੂੰ।
ਚਲੋ।
ਮੈਂ ਇਹਦੇ ਲਈ ਉਹ ਆਇਆ ਵਾਂ ਕੱਲ।
ਤੁਸੀਂ ਇਹਨੂੰ ਵਾਰਡ 'ਚ ਲੈ ਜਾਓ, ਅਸੀਂ ਗੱਲ
ਮੈਂ ਆਉਣਾ, ਗੱਲ ਕਰਕੇ ਇਹਦਾ ਕਰਕੇ ਜਾਣਾ।
ਲਾਲੀ ਭਾਜੀ, ਇੱਧਰ ਆ ਜਾਓ, ਇੱਧਰ।
ਖੜ ਜਾ, ਮੈਂ ਪਹਿਲਾਂ ਸਾਰਿਆਂ ਦੀ ਪੁੱਛ।
ਸਰਦਾਰ ਜੀ।
ਜਾਓ, ਉੱਪਰ ਲੈ ਕੇ ਜਾਓ ਇਹਨੂੰ।
ਚਲੋ।
ਜਾਓ, ਲੈ ਜਾਓ ਨਾਨਾ ਜੀ, ਲੰਘੋ ਇੱਧਰੋਂ, ਇੱਧਰੋਂ ਉੱਧਰੋਂ। ਛੋਟੇ ਅੱਗੇ ਹੋ ਥੋੜਾ। ਲਾਲੀ ਭਾਜੀ, ਪਰੇ ਨੂੰ ਹੋਈਓ।
ਆਹ ਮਲਾਈ ਢਾਈ ਨੰਬਰ। ਤੂੰ ਮਿਲੇਗਾ ਜਾ ਕੇ ਆ।
ਅੱਜ ਅਸੀਂ civil hospital ਦੇ ਵਿੱਚ ਪਹੁੰਚੇ ਤੇ ਸਾਡੇ ਨਾਲ ਜਿਹੜਾ Ashok Parashar Pappi ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਇੱਥੇ ਪਹੁੰਚੇ ਹੋ, ਕੱਲ ਵੀ ਤੁਸੀਂ ਇੱਥੇ ਸੀਗੇ, ਕੀ ਕਹਿਣਾ ਚਾਹੋਗੇ? ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਬਣਿਆ?
ਦੇਖੋ, ਗਰੰਟੀ ਨਹੀਂ, ਅਸੀਂ ਆਪਣੀ ਸੇਵਾ ਨੂੰ ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੰਜੀਵ ਅਰੋੜਾ ਜੀ ਦੀ ਮਿਹਨਤ ਦੇ ਸਦਕੇ ਜੋ ਅੱਜ ਇਹ ਗਰੀਬਾਂ ਦੇ ਜ਼ਖਮਾਂ ਦੇ ਮੱਲਮ ਲਾਉਣ ਵਾਲਾ ਕੰਮ ਕੱਲ ਕਰਕੇ ਗਏ ਆ, ਇਹਨੂੰ ਲਗਾਤਾਰ ਜਾਰੀ ਰੱਖਣਾ ਤੇ ਇਹਨਾਂ ਦੇ ਨਾਲ ਖੜਨਾ, ਇਹਨਾਂ ਦੇ ਦੁੱਖ ਸੁੱਖ ਨੂੰ ਵੰਡਣਾ, ਇਹ ਸਾਡਾ ਧਰਮ ਤੇ ਕਰਮ ਆ।
ਹੂੰ ਹੂੰ ਹੂੰ। ਜੀ ਹੂੰ ਹੂੰ।
ਕੱਲਾ ਕਾਗਜ਼ਾਂ ਦੇ ਵਿੱਚ ਨਹੀਂ, ਕਾਗਜ਼ੀ ਭਲਵਾਨ ਨਹੀਂ ਬਣਨਾ, ਪ੍ਰੈਕਟੀਕਲ ਕਰਕੇ ਦਿਖਾਉਣਾ।
ਹੂੰ। ਹੂੰ।
ਜਿਹੜਾ ਪਿਛਲੇ ਪੰਜਾਹ ਸਾਲਾਂ ਤੋਂ ਕਿੰਨੀਆਂ ਸਰਕਾਰਾਂ ਆਈਆਂ, ਕਿੰਨੇ ਵਿਧਾਇਕ ਬਣ ਕੇ ਗਏ, ਕਿਸੇ ਨੇ ਸਿਵਲ ਹਸਪਤਾਲ।
ਸਰ, ਲੱਗ ਰਿਹਾ ਕਿ ਪ੍ਰੈਕਟੀਕਲ ਹੋ ਰਿਹਾ ਹੈ? ਕਿਉਂਕਿ ਜਿਵੇਂ ਕੱਲ ਸਰ ਕੇਜਰੀਵਾਲ ਸਾਹਿਬ ਤੇ ਅ, ਜਿਹੜੇ ਭਗਵੰਤ ਮਾਨ ਸਾਹਿਬ ਇੱਥੇ ਪਹੁੰਚੇ ਸੀਗੇ, ਉਦਘਾਟਨ ਕੀਤਾ ਸੀ, ਪਰ ਨਾਲ ਦੀ ਨਾਲ ਤੁਸੀਂ ਸ਼ਾਇਦ ਇੱਕ ਖਬਰ ਨਹੀਂ ਦੇਖੀ, ਬਾਥਰੂਮ ਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਪਿਆ ਇੱਥੇ।
ਦੇਖੋ, ਮੈਂ ਅੱਜ ਉਹੀ ਦੇਖ ਕੇ ਆਇਆ, ਉਹੀ ਕਰਕੇ ਆਇਆ।
ਹਾਂ ਹਾਂ
ਪਿਛਲੇ ਪਾਸੇ ਆਮ ਜਨਤਾ ਲਈ ਦੋ ਬਾਥਰੂਮ ਉਧਰ ਬਣੂਗੇ, ਦੋ ਇੱਧਰ ਬਣਾਵਾਂਗੇ, ਚਾਰ ਬਾਥਰੂਮ ਬਾਹਰਲੇ ਪਾਸੇ ਦੇਖੋਗੇ ਆਉਣ ਵਾਲੇ ਟਾਈਮ ਤੇ।
ਸਰ, ਲੱਗਦਾ ਨਹੀਂ ਕਿ ਸਰਕਾਰ ਬਣੇ ਨੂੰ ਇੰਨਾ ਟਾਈਮ ਹੋ ਗਿਆ ਕਿ ਇਹ ਜਿਹੜੇ ਕੰਮ ਨੇ ਪਹਿਲ ਦੇ ਆਧਾਰ ਤੇ ਕੀਤੇ ਜਾਣੇ ਚਾਹੀਦੇ ਸਿਵਲ?
ਜਿਹੜੇ ਪਿਛਲੇ ਪੰਜਾਹ ਸਾਲਾਂ 'ਚ ਨਹੀਂ ਕੀਤੇ, ਉਹ ਹੁਣ ਤਾਂ ਹੋ ਗਏ ਤਿੰਨ ਸਾਲਾਂ 'ਚ।
ਹਾਂ
ਪੰਜਾਹ ਸਾਲ ਤੇ ਤਿੰਨ ਸਾਲ 'ਚ ਫਰਕ ਨਹੀਂਗਾ।
ਪਰ ਲੱਗ
ਤੁਸੀਂ ਮੀਡੀਆ ਚੌਥਾ ਥੰਮ ਹੋ, ਥੋੜਾ ਜਿਹਾ ਟਾਈਮ ਦੀ ਵੀ ਐਵਰੇਜ ਕੱਢ ਲਿਆ ਕਰੋ।
ਹਾਂ ਹਾਂ
ਕਦੇ ਆ ਛੱਡ ਜਾ ਇਹੋ ਜਿਹੇ ਪੱਖਿਆਂ ਥੱਲੇ ਗਰੀਬ ਆਦਮੀ ਬੈਠਾ ਦੇਖਿਆ ਸੀ ਸਿਵਲ ਹਸਪਤਾਲ? ਧੁੱਪੇ ਤੇ ਬਰਸਾਤਾਂ 'ਚ ਖੜਾ ਲਾਈਨ ਦੇ ਵਿੱਚ, ਮੇਰੀਆਂ ਧੀਆਂ ਭੈਣਾਂ ਬੱਚੇ ਸਾਰੇ ਧੁੱਪ 'ਚ ਖੜਦੇ ਸੀ।
ਹਾਂ ਹਾਂ
ਅੱਜ ਜਿੱਥੇ ਆਪਾਂ ਖੜੇ ਆ, ਆਪਾਂ ਵੀ ਹੁਣ ਇੱਥੇ ਛਾਂ ਲੱਭਦੇ ਫਿਰਦੇ ਆ।
ਹੂੰ
ਅੱਜ ਉਹ ਸਾਹਮਣੇ ਦਿਖਾਓ ਆਪਣੇ ਕੈਮਰੇ ਰਾਹੀਂ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੰਜੀਵ ਅਰੋੜਾ ਜੀ ਦੀ ਮਿਹਨਤ ਸਦਕੇ ਅੱਜ ਉਹ ਮੇਰੀਆਂ ਮਾਵਾਂ ਭੈਣਾਂ ਉੱਪਰ ਸੋਫਿਆਂ ਤੇ ਵੀ ਬੈਠੀਆਂ ਨੇ, ਟੇਬਲਾਂ ਤੇ ਵੀ ਬੈਠੀਆਂ ਨੇ ਤੇ ਪੱਖਿਆਂ ਦੇ ਥੱਲੇ ਬੈਠੀਆਂ।
ਹਾਂ ਹੂੰ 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 ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰੀਕੇ ਦੀਆਂ ਜਿਹੜੀਆਂ ਸੇਵਾਵਾਂ ਜਾਰੀਆਂ ਰਹਿਣਗੀਆਂ ਜਾਂ ਫਿਰ ਟਾਈਮ ਦੇ ਆਧਾਰ ਤੇ ਹੋਰ ਚੇਂਜ ਹੋਣਗੀਆਂ?
ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਕਾਗਜ਼ੀ ਭਲਵਾਨ ਨਹੀਂ ਬਣਨਾ।
ਹੂੰ
ਕਾਗਜ਼ੀ ਭਲਵਾਨ ਤਾਂ ਪਹਿਲਾਂ ਪੰਜਾਹ ਸਾਲ ਬਣ ਕੇ ਗਏ, ਉਹਨਾਂ ਨੂੰ ਤਾਂ ਹੀ ਤਾਂ ਜਨਤਾ ਨੇ ਘਰ ਬਿਠਾਇਆ ਵਾ।
ਹੂੰ
ਜਿਹੜਾ ਕੰਮ ਕਰਾਂਗੇ ਪ੍ਰੈਕਟੀਕਲ ਤੌਰ ਤੇ ਕਰਾਂਗੇ ਔਰ ਆਪਣੀਆਂ ਮਾਵਾਂ ਭੈਣਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਆਪਣੇ ਬੱਚਿਆਂ ਲਈ ਖੜਾਂਗੇ, ਆਪਣੇ ਧੀਆਂ ਭੈਣਾਂ ਲਈ, ਆਪਣੇ ਬਜ਼ੁਰਗਾਂ ਲਈ। ਕੋਈ ਗੱਲ ਦੀ ਕਮੀ ਨਹੀਂ ਦੇਖੋਗੇ ਤੁਸੀਂ। ਹਜੇ ਤਾਂ ਜੁੰਮਾ ਜੁੰਮਾ ਇੱਕ ਦਿਨ ਹੀ ਹੋਇਆ ਵਾ, ਕੱਲ੍ਹ ਹੀ ਮਹੂਰਤ ਕੀਤਾ ਵਾ।
ਹੂੰ
ਦੇਖਿਓ ਅਜੇ ਅੱਗੇ ਅੱਗੇ, ਹਜੇ ਤਾਂ ਟੇਲਰ ਆ, ਹਜੇ ਤਾਂ ਪਿਕਚਰ ਬਾਕੀ ਆ।
ਕੀ ਕੁਝ ਵੇਖਣ ਨੂੰ ਮਿਲੂਗਾ ਸਾਨੂੰ civil hospital ਦੇ ਵਿੱਚ, ਜੋ ਕਿ ਲੱਗਦਾ ਹੈ ਕਿ civil hospital ਇੱਕ ਲੁਧਿਆਣਾ ਦੇ ਇੱਕ ਇੱਦਾਂ ਦਾ ਹਸਪੀਟਲ ਹੈ ਜੋ ਹਮੇਸ਼ਾ ਚਰਚੇ ਦੇ ਵਿੱਚ ਰਹਿੰਦਾ ਹੈ ਆਪਣੇ ਕੰਮਾਂ ਨੂੰ ਲੈ ਕੇ?
ਸਾਰਾ ਕੁਝ। ਦੇਖੋ, ਸਿਵਲ ਹਸਪਤਾਲ ਚਰਚਾ 'ਚ ਨਹੀਂ ਰਹਿਣਾ ਚਾਹੀਦਾ।
ਹਾਂ
ਸਿਵਲ ਹਸਪਤਾਲ ਗਰੀਬਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਵਾਲੀ ਜਗ੍ਹਾ ਇਹ।
ਹਾਂ ਹਾਂ
ਇਹ ਗਰੀਬਾਂ ਦੇ ਜ਼ਖਮਾਂ ਤੇ ਮੱਲਮ ਲਾਉਣਾ ਚਾਹੀਦਾ, ਚਰਚਾ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਇੱਥੇ ਤਾਂ ਹਰ ਗਰੀਬ ਆਦਮੀ ਆਪਣੇ ਦੁੱਖ ਨੂੰ ਲੈ ਕੇ ਆਉਂਦਾ।
ਹਾਂ
ਜੇ ਗਰੀਬ ਦੇ ਦੁੱਖ ਦੇ ਵਿੱਚ ਨਹੀਂ ਅਸੀਂ ਸ਼ਰੀਕ ਹੋਣਾ ਜਾਂ ਦੁੱਖ ਦੇ ਵਿੱਚ ਨਹੀਂ ਆਪਣਾ ਯੋਗਦਾਨ ਪਾਉਣਾ, ਹੋਰ ਲੋਕਾਂ ਨੇ ਸਾਡੇ ਤੋਂ ਲੈਣਾ ਕੀ ਹੈ ਫਿਰ ਲੀਡਰਾਂ ਤੋਂ?
ਹੂੰ ਹੂੰ
ਲੀਡਰ ਉਹੀ ਹੁੰਦਾ ਜਿਹੜਾ ਗਰੀਬ ਦੇ ਮੋਢੇ ਨਾਲ ਮੋਢਾ ਲਾਵੇ, ਗਰੀਬ ਦੇ ਦੁੱਖ ਸੁੱਖ ਨੂੰ ਨਾਲ ਵੰਡਾਵੇ। ਇਹ ਨਹੀਂ ਹੈਗਾ ਏਸੀਆਂ 'ਚ ਬੈਠੇ ਤੇ ਧੁੱਪ ਲੱਗਦੀ ਆ, ਗਰੀਬ ਧੁੱਪੇ ਸੜਦਾ ਹੋਵੇ।
ਹੂੰ
ਗਰੀਬ ਦੀ ਉਹੀ ਪਹਿਚਾਣ ਕਰੂਗਾ ਜਿਹਨੇ ਆਪ ਗਰੀਬੀ ਪਿੰਡੇ ਤੇ ਹੰਢਾਈ ਹੋਊਗੀ। ਜਿਹੜੇ ਜੰਮੇ ਹੀ ਸੋਨੇ ਦਾ ਚਮਚ ਲੈ ਕੇ ਆ, ਉਹਨਾਂ ਨੂੰ ਕੀ ਪਤਾ ਗਰੀਬਾਂ ਦਾ ਦੁੱਖ ਕੀ ਹੁੰਦਾ ਵਾ।
ਅੱਛਾ ਸਰ, ਕੁਝ ਵਾਸ਼ਰੂਮ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਤਾਲਾ ਲਾਇਆ ਹੋਇਆ, ਕ- ਦੱਸੋਗੇ ਕਿ ਕਿਉਂ ਉਹਨਾਂ ਨੂੰ ਲੌਕ ਕੀਤਾ ਹੋਇਆ?
ਦੇਖੋ, ਕਈ ਤਰ੍ਹਾਂ ਦੇ ਬੰਦੇ ਆਉਂਦੇ ਆ, ਜੇ ਸਾਰੇ ਹੀ ਬੰਦੇ ਇੱਕੋ ਜਿਹੇ ਹੋ ਜਾਣ ਤੇ ਮੈਨੂੰ ਲੱਗਦਾ ਕੋਈ ਆਪਾਂ ਨੂੰ ਦੁੱਖ ਦਾ ਹੀ ਨਾ ਸਾਹਮਣਾ ਕਰਨਾ।
ਹਾਂ ਹੂੰ ਹੂੰ
ਹੁਣ ਕਈ ਬਾਥਰੂਮਾਂ ਦੇ ਵਿੱਚ ਮੈਂ ਇੱਥੇ ਆਪਣੇ ਹਲਕੇ ਦੇ ਵਿੱਚ ਹੀ ਲਾ ਲੈਣਾ, ਇਹ ਤਾਂ ਫੇਰ ਆਪਣੇ ਮਰੀਜ਼ਾਂ ਦੀ ਜਗ੍ਹਾ ਵਾ ਸਿਵਲ ਹਸਪਤਾਲ।
ਹੂੰ ਹੂੰ
ਕਈ ਲੋਕ ਉੱਥੇ ਹੀ ਜਰਦਾ ਖਾਣਾ ਉੱਥੇ ਹੀ, ਪਾਨ ਪਰਾਗ ਸੁੱਟਣਾ ਬਾਥਰੂਮਾਂ 'ਚ ਉੱਥੇ ਹੀ, ਆਪਣੀਆਂ ਸਿਗਰਟਾਂ ਬੀੜੀਆਂ ਸੁੱਟਣੀਆਂ। ਇਹਨਾਂ ਚੀਜ਼ਾਂ ਨੂੰ ਸਾਫ਼ ਰੱਖਣ ਲਈ ਕੋਈ ਨਾ ਕੋਈ ਬੰਦਾ ਪਹਿਰੇਦਾਰ ਚਾਹੀਦਾ। ਹੁਣ ਮੈਂ ਜਿਵੇਂ ਦੇਖ ਰਿਹਾ ਵਾਂ, ਦੋ ਬਾਥਰੂਮ ਇੱਧਰ ਬਣਾਵਾਂਗੇ, ਦੋ ਇੱਧਰ ਬਣਾਵਾਂਗੇ, ਦੋਨਾਂ ਬਾਥਰੂਮਾਂ ਤੇ ਚੌਵੀ ਘੰਟੇ ਲਈ ਬੰਦੇ ਰੱਖਾਂਗੇ ਤਾਂ ਕਿ ਸਵੇਰੇ ਸ਼ਾਮ ਜੋ ਗਰੀਬ ਦਾ ਉੱਥੇ ਜ਼ਰੂਰਤ ਆ ਉਹ ਪੂਰੀ ਹੋਵੇ ਤੇ ਉਹ ਬਾਥਰੂਮਾਂ ਨੂੰ ਸਾਫ਼ ਰੱਖਿਆ ਜਾਵੇ।
ਜੀ ਜੀ ਅੱਛਾ ਸਰ, ਸਾਫ ਸਫਾਈ ਦਾ ਵੀ ਜਿਹੜਾ ਹੈ ਧਿਆਨ ਨਹੀਂ ਰੱਖਿਆ ਜਾਂਦਾ, ਲੋਕਾਂ ਦਾ ਕਹਿਣਾ ਬਹੁਤ ਜ਼ਿਆਦਾ ਇੱਥੇ ਦਿੱਕਤ ਹੁੰਦੀ ਹੈ। ਸਪੈਸ਼ਲੀ ਲੇਡੀਜ਼ ਦੀ ਮੈਂ ਗੱਲ ਕਰਾਂ, ਵਾਸ਼ਰੂਮ ਲਈ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਜਾਂ ਫਿਰ ਇੱਕ ਪਲੇਸ ਜਿਹੜੀ ਆਪਾਂ ਕੱਲ ਜਗ੍ਹਾ ਦੇਖੀ ਸੀ, ਉੱਥੇ ਕੋਈ ਜਿਹੜੀਆਂ ਲੇਡੀਜ਼ ਨੇ ਉੱਥੇ ਵਾਸ਼ਰੂਮ ਕਰਦੀਆਂ ਨੇ।
ਲੀਡਰ ਬਣਨ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਦੱਸ ਦਿੰਦਾ ਵਾਂ, ਮੈਂ ਇਸੇ ਹਲਕੇ ਦਾ ਜੰਮਪਲ ਆ, ਮੈਨੂੰ ਕੋਈ ਬਾਹਰੋਂ ਨਹੀਂ ਟੱਪ ਕੇ ਆਉਣਾ ਪੈਂਦਾ ਪੁਲ।
ਹੂੰ ਜੀ।
ਮੈਂ ਸਿਵਲ ਹਸਪਤਾਲ ਦੀ ਪੈਰ ਤੋਂ ਲੈ ਕੇ ਸਿਰ ਤੱਕ ਹਰ ਚੀਜ਼ ਨੂੰ ਜਾਣਦਾ ਵਾਂ।
ਹੂੰ
ਮੈਨੂੰ ਪਤਾ ਵਾ ਸਿਵਲ ਹਸਪਤਾਲ ਦੀ ਕੀ ਸਮੱਸਿਆ ਤੇ ਕੀ ਮੇਰੇ ਪਰਿਵਾਰਾਂ ਨੂੰ ਇੱਥੇ ਦੁੱਖਾਂ ਦਾ ਤੇ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ।
ਹੂੰ ਹੂੰ
ਮੈਂ ਉਸੇ ਮੁਸੀਬਤਾਂ ਨੂੰ, ਉਸੇ ਦੁੱਖਾਂ ਨੂੰ ਦੂਰ ਕਰਨ ਲਈ ਇੱਥੇ ਆਪਣਾ ਹਫਤੇ 'ਚ ਇੱਕ ਗੇੜਾ ਪੱਕਾ ਰੱਖੂੰਗਾ ਔਰ ਜਿਹੜੀ ਜਿਹੜੀ ਸਮੱਸਿਆ ਵਾ ਉਹਦਾ ਹੱਲ ਨਾਲ ਦੀ ਨਾਲ ਕਰਾਂਗੇ।
ਹਾਂ ਜੀ ਸਰ, ਡਾਕਟਰ ਦੀ ਵੀ ਇੱਥੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਹਿੰਦੇ ਵੀ ਪਰਚੀ ਕੱਟ ਜਾਂਦੀ ਹੈ ਲੇਕਿਨ ਜਦੋਂ ਤੱਕ ਟਰਨ ਆਉਂਦੀ ਡਾਕਟਰ ਉੱਠ ਜਾਂਦੇ ਨੇ।
ਦੇਖੋ ਗੱਲ ਸੁਣੋ, ਜਦੋਂ ਬੰਦੇ ਦੀ ਕਪੈਸਿਟੀ ਦਾ ਹੋਵੇ ਅੱਠ ਘੰਟੇ ਕੰਮ ਕਰਨ ਦੀ, ਜੇ ਆਪਾਂ ਉਹਨੂੰ ਚੌਵੀ ਘੰਟੇ ਕਹੀਏ ਬਈ ਉਹਨੂੰ ਚੌਵੀ ਘੰਟੇ ਡਿਊਟੀ ਦੇਵੇ।
ਹੂੰ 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 ਹੂੰ
ਇਹਨਾਂ ਲੋਕਾਂ ਨੇ, ਪਹਿਲੀਆਂ ਸਰਕਾਰਾਂ ਨੇ, ਡਾਕਟਰ ਰਿਟਾਇਰ ਤਾਂ ਹੋ ਗਏ ਸਰਕਾਰੀ ਆਪਣੀ ਨੌਕਰੀ ਤੋਂ, ਸਰਕਾਰੀ ਨੌਕਰੀ ਤੋਂ ਰਿਟਾਇਰ ਤਾਂ ਹੋ ਗਏ, ਪਰ ਇਹਨਾਂ ਲੋਕਾਂ ਨੇ ਭਰਤੀ ਨਹੀਂ ਕੀਤੀ ਕੋਈ ਕਿਸੇ ਨਵੇਂ ਬੰਦੇ ਦੀ। ਡਾਕਟਰ ਤਾਂ ਬੇਰੁਜ਼ਗਾਰੀ 'ਚ ਫਿਰਦੇ ਨੇ, ਜਿਹੜੇ ਪੜ੍ਹੇ ਲਿਖੇ ਸਾਡੇ ਬੱਚੇ ਆ, ਇਹਨਾਂ ਨੇ ਧਿਆਨ ਨਹੀਂ ਮਾਰਿਆ।
ਹੂੰ
ਇਹਨਾਂ ਦੇ ਪਿੰਡਾਂ 'ਚ ਜਾ ਕੇ ਸਰਕਾਰੀ ਨੌਕਰੀਆਂ ਮਿਲਦੀਆਂ ਸੀ, ਇਹਨਾਂ ਦੇ ਘਰਾਂ 'ਚ ਜਾ ਕੇ ਪਟਿਆਲੇ ਮਹਾਰਾਜਿਆਂ ਦੇ ਸਾਈਨ ਹੁੰਦੇ ਸੀ ਨੌਕਰੀਆਂ ਦੇ। ਹੁਣ ਮੈਰਿਟ ਦੇ ਆਧਾਰ ਦੇ ਉੱਤੇ ਸਰਕਾਰੀ ਨੌਕਰੀ ਬਵੰਜਾ ਹਜ਼ਾਰ ਦਿੱਤੀ ਆ। ਮੈਂ ਨਾ ਇਸੇ ਗੱਲ ਨੂੰ ਇਹ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜਿਹੜਾ ਕੰਮ ਕਰਨਾ ਵਾ ਪ੍ਰੈਕਟੀਕਲ ਕਰਕੇ ਦਿਖਾਵਾਂਗੇ, ਕੱਲਾ ਗੱਲਾਂ ਨਾਲ ਨਹੀਂ ਕਰਨਾ।
ਹੂੰ ਸਰ, ਸਾਫ ਸਫਾਈ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਆਪਾਂ ਦੇਖਦੇ ਹਾਂ ਅਕਸਰ ਹੀ ਬਿਲਡਿੰਗ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਜਿਹੜੀ ਹੈ ਵੇਖਣ ਨੂੰ ਮਿਲਦੀ ਹੈ। ਜਿਹੜੇ ਮਰੀਜ਼ ਨੇ ਉਹ ਕਹਿੰਦੇ ਨੇ ਅਸੀਂ ਥੋੜੇ ਜਿਹੇ ਬਿਮਾਰ ਹੋ ਕੇ ਆਉਂਦੇ ਨੇ, ਪਰ ਜਦੋਂ ਆਪਾਂ ਇੱਥੇ ਸਟੇ ਕਰਦੇ ਹੋਰ ਬਿਮਾਰ ਹੋ ਜਾਂਦੇ ਨੇ, ਮੱਛਰਾਂ ਕਰਕੇ ਤਾਂ ਹੋਰ ਬਿਮਾਰੀਆਂ।
ਜੀ ਮੈਂ ਤੁਹਾਡੇ ਸਵਾਲ ਨੂੰ ਤੁਹਾਡੇ ਕੋਲੋਂ ਹੀ ਪੁੱਛ ਲੈਣਾ, ਕਿਉਂਕਿ ਸਾਨੂੰ ਵੀ ਅਧਿਕਾਰ ਆ ਤੁਹਾਡੇ ਨਾਲ ਸਵਾਲ ਕਰਨ ਦਾ।
ਜੀ ਜੀ।
ਜਿਹੜੀ ਤੁਸੀਂ ਪੱਤਰਕਾਰੀ ਕਰ ਰਹੇ ਹੋ, ਤੁਸੀਂ ਹੁਣ ਤੇ ਪਹਿਲੇ 'ਚ ਕੀ ਫਰਕ ਦੇਖ ਰਹੇ ਹੋ ਸਿਵਲ ਹਸਪਤਾਲ 'ਚ?
ਕਾਫੀ ਹੱਦ ਤੱਕ ਹੈ।
ਹਾਂ, ਹੱਦ ਤੱਕ ਨਹੀਂ, ਇਹ ਨੱਬੇ ਪਰਸੈਂਟ ਆ ਹੱਦ ਤੱਕ ਵਿੱਚ।
ਨੱਬੇ ਨਹੀਂ ਹੋ ਸਕਦਾ, ਚਾਲੀ ਜ਼ਰੂਰ ਹੋ।
ਮੈਂ ਕੀ ਕਹਿਣਾ ਪਿਆ ਮਾਂ, ਜਿੰਨਾ ਵੀ ਹੋਇਆ, ਪਹਿਲਾਂ ਤਾਂ ਪੰਜ ਪਰਸੈਂਟ ਨਹੀਂ ਦਿਖਦਾ ਸੀਗਾ, ਹੁਣ ਜਿੰਨਾ ਵੀ ਹੋਇਆ, ਇਹ ਕੋਸ਼ਿਸ਼ ਜਾਰੀ ਹੈ ਇਹਨੂੰ ਕਰਕੇ ਦਿਖਾਉਣਾ।
ਹਾਂ। ਹਾਂ। ਠੀਕ ਹੈ।
ਕਰਕੇ ਦਿਖਾਉਣਾ। ਹਰ ਕਿਸੇ ਨੂੰ ਕਿਸੇ ਚੀਜ਼ ਦੀ ਆਸ ਆ।
ਹੂੰ।
ਜੇ ਸਾਡੇ ਤੋਂ ਆਸ ਆ ਤਾਂ ਫਿਰ ਸਾਡਾ ਵੀ ਇਹੀ ਯੋਗਦਾਨ ਬਣਦਾ, ਜੇ ਕੋਈ ਬੰਦਾ ਸਾਡੇ ਤੇ ਆਸ ਰੱਖਦਾ, ਉਹਦੀ ਵਿੱਚ ਆਪਣਾ ਯੋਗਦਾਨ ਪਾਈਏ, ਕਿਉਂਕਿ ਬੜੀ ਵੱਡੀ ਗਿਣਤੀ 'ਚ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਇੱਥੇ ਖੜ ਜਾਓ, ਜਾਂ ਮੀਡੀਅਮ ਪਰਿਵਾਰਾਂ ਦੇ ਲੋਕ ਆਉਗੇ ਜਾਂ ਗਰੀਬ ਤਬਕੇ ਦੇ ਆਉਗੇ।
ਹੂੰ। ਹੂੰ। ਹੂੰ।
ਦੋ ਜਾਣੇ ਆ। ਪੈਸੇ ਵਾਲੇ ਨੇ ਤਾਂ ਆਪਣਾ ਇਲਾਜ ਆਪੇ ਹੀ ਕਰਾ ਲੈਣਾ, ਪੈਸੇ ਵਾਲੇ ਨੂੰ ਕਿਸੇ ਦੀ ਜ਼ਰੂਰਤ ਨਹੀਂ, ਮੇਰੀ ਨਹੀਂ, ਤੁਹਾਡੀ ਨਹੀਂ।
ਹੂੰ। ਹੂੰ।
ਪਰ ਜਿਹੜਾ ਗਰੀਬ ਤੇ ਮੱਧਮ ਪਰਿਵਾਰ ਦਾ ਬੰਦਾ, ਉਹਦੀ ਆਵਾਜ਼ ਸੁਣਨਾ, ਉਹਦੀ ਆਵਾਜ਼ ਬਣ ਕੇ।
ਹੂੰ।
ਤੁਹਾਨੂੰ ਮੈਂ ਅੱਜ ਇੱਕ ਹੋਰ ਵੀ ਦੱਸਣ ਲੱਗਿਆ।
ਜੀ।
ਸ਼ਾਇਦ ਤੁਸੀਂ ਵਿਧਾਨ ਸਭਾ ਦਾ, ਜਦੋਂ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਬਣਿਆ, ਵਿਧਾਨ ਸਭਾ ਦੇ ਪਟਨ ਦੇ ਉੱਤੇ ਪਹਿਲੀ ਆਵਾਜ਼ ਜਿਹੜੀ ਸੀ ਉਹ Ashok Parashar Pappi ਦੀ ਸੀ ਵੀ ਲੁਧਿਆਣੇ ਦਾ ਸਿਵਲ ਹਸਪਤਾਲ, ਪੰਜ ਲੱਖ ਦੀ ਆਬਾਦੀ ਸੀ ਜਦੋਂ ਲੁਧਿਆਣੇ ਦਾ ਸਿਵਲ ਹਸਪਤਾਲ ਬਣਿਆ, ਅੱਜ ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਹੋ ਗਿਆ।
ਹੂੰ। ਹੂੰ। ਹੂੰ।
ਇੱਥੇ ਕੋਈ ਤਰੱਕੀ ਨਹੀਂ ਹੋਈ, ਕੋਈ ਇੱਥੇ ਨਵਾਂ ਹਸਪੀਟਲ ਨਹੀਂ ਬਣਿਆ।
ਹੂੰ।
ਪਰ ਅੱਜ ਸ਼ਾਇਦ ਉਸੇ ਗੱਲ ਦਾ ਹਿੱਸਾ ਬਣ ਕੇ ਅੱਜ ਸਿਵਲ ਹਸਪਤਾਲ ਲੋਕਾਂ ਦੀ ਸੇਵਾ ਦੇ ਵਿੱਚ ਵਧੀਆ ਵੀ ਬਣਿਆ ਔਰ ਤਰੱਕੀ ਵੀ ਕੀਤੀ ਆ, ਔਰ ਲੋਕਾਂ ਦੀ ਸੇਵਾ ਦੇ ਵਿੱਚ ਯੋਗਦਾਨ ਪਾਵਾਂਗੇ। ਵੀ ਇਹ ਗੱਲ ਕੁਝ ਬੋਲਣੀ ਪੈਂਦੀ ਆ। ਜੇ ਡਾਕਟਰ ਦੇ ਸਾਹਮਣੇ ਜਾ ਕੇ ਆਪਾਂ ਬਹਿ ਜਾਈਏ, ਡਾਕਟਰ ਆਪੇ ਹੀ ਦਵਾਈ ਨਹੀਂ ਦੇ ਦੂਗਾ ਵੀ ਇਹਨੂੰ ਕੀ ਤਕਲੀਫ ਆ।
ਹੂੰ।
ਮੈਂ ਵਿਧਾਨ ਸਭਾ 'ਚ ਬੋਲਿਆ ਸੀ, ਜੇ ਪਹਿਲੇ ਐਮਐਲਏ ਬੋਲੇ ਹੁੰਦੇ ਜਾਂ ਪਹਿਲੇ ਮੁੱਖ ਮੰਤਰੀਆਂ ਨੇ ਇੰਨਾ ਧਿਆਨ ਕੀਤਾ ਹੁੰਦਾ, ਸ਼ਾਇਦ ਅੱਜ ਇਹ ਨੌਬਤਾਂ ਨਾ ਆਉਂਦੀਆਂ, ਗਰੀਬਾਂ ਦੇ ਮੱਲਮ ਪਹਿਲਾਂ ਹੀ ਲੱਗ ਜਾਂਦੀ। ਇਹ ਪਹਿਲੇ ਸੁੱਚੇ ਮੂੰਹ ਗਏ ਆ ਵਿਧਾਨ ਸਭਾ 'ਚ, ਸੁੱਚੇ ਮੂੰਹ ਹੀ ਵਾਪਸ ਆ ਗਏ। ਪੌਣੇ ਪੰਜ ਸਾਲ ਬਾਅਦ ਫੇਰ ਵੋਟਾਂ ਮੰਗੀਆਂ, ਫੇਰ ਚਲੇ ਗਏ।
ਹੂੰ।
ਇਹਨਾਂ ਲੋਕਾਂ ਬਾਰੇ ਕਿਹਨੇ ਆਵਾਜ਼ ਉਠਾਉਣੀ ਆ? ਜਿਹੜੇ ਲੋਕ ਅੱਜ ਆਪਣੀ ਮਜਬੂਰੀਆਂ ਲੈ ਕੇ ਹਸਪਤਾਲਾਂ ਦੇ ਵਿੱਚ ਫਿਰ ਰਹੇ ਆ, ਗੇੜੇ ਕਰਦੇ, ਇਹਨਾਂ ਦੀ ਆਵਾਜ਼ ਬਣਾਂਗੇ, ਇਹਨਾਂ ਦੀ ਗੱਲ ਰੱਖਾਂਗੇ ਅੱਗੇ ਜਾ ਕੇ, ਤਾਂ ਹੀ ਲੋਕ ਸਾਨੂੰ ਚੁਣਦੇ ਆ, ਤਾਂ ਹੀ ਅਸੀਂ ਇਹਨਾਂ ਦੇ ਮੈਂਬਰ ਬਣੇ ਹੋਏ ਆ ਵਿਧਾਨ ਸਭਾ ਦੇ।
ਹੂੰ। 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 ਹੂੰ।
ਇਹਨਾਂ ਲੋਕਾਂ ਦੀ ਆਵਾਜ਼ ਬਣ ਕੇ ਬੋਲਣਾ ਪਊਗਾ ਔਰ ਬੋਲਾਂਗੇ।
ਹੂੰ। ਹੂੰ।
ਪਹਿਲਾਂ ਵੀ ਬੋਲੇ ਆ, ਹੁਣ ਵੀ ਬੋਲਾਂਗੇ ਔਰ ਬੋਲਦੇ ਰਹਾਂਗੇ ਜਦੋਂ ਤੱਕ ਸੇਵਾ ਕਰਨੀ ਆ।